ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੋਧ ਨਸ਼ਾ ਵਿਰੁੱਧ ਡਾਇਰੈਕਟਿਵ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿੱਚ ਅਸੀਂ 10 ਕਿਲੋ ਹੀਰੋਇਨ ਜੇਪਾਕ Z ਜਾਈਏ 10 ਕਿਲੋ 248 ਗ੍ਰਾਮ ਹੀਰੋਇਨ ਤੇ ਤਿੰਨ ਵੱਡੇ ਸਮਗਲਰ ਜਿਹੜਾ ਵੱਡਾ 카ਰਟਲ ਚਲਾ ਰਹੇ ਸੀ ਕ੍ਰਾਸ ਬਾਰਡਰ ਸਮਗਲਿੰਗ ਕਰਦੇ ਡਰੋਨ ਦੇ ਥਰੂ ਰਿਸੀਵ ਕਰ ਰਹੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਹ ਇਹ ਆਕਾਸ਼ਦੀਪ ਸਿੰਘ ਹੈ ਤੇ ਆਕਾਸ਼ ਸਿੰਘ ਏਲੀਅਸ ਆਕਾਸ਼ ਏਲੀਅਸ ਮੋਟਾ ਇਹ ਦੋਨੋਂ ਚੀਮਾਖੋਰ ਚੀਮਾ ਕਲਾਂ ਪਿੰਡ ਹੈਗਾ ਸੌਰੀ ਕਰਨਤਰਨ ਦੇ ਵਿੱਚ ਉੱਥੋਂ ਦੇ ਰਹਿਣ ਵਾਲੇ ਆ ਆਕਾਸ਼ਦੀਪ ਬਾਰ-ਬਾਰ ਦਾ ਕੰਮ ਕਰਦਾ ਹੈ ਤੇ ਲੇਬਰ ਦਾ ਕੰਮ ਕਰਦਾ ਆਕਾਸ਼ ਮੋਟਾ ਇਹਨਾਂ ਨੂੰ ਇਨੀਸ਼ੀਅਲੀ ਗ੍ਰਿਫਤਾਰ ਕੀਤਾ ਗਿਆ ਸਾਡੇ ਸੀਆਈਏ 1 ਦੀ ਪਾਰਟੀ ਜਿਹਦੇ ਇੰਸਪੈਕਟਰ ਮੋਲਕਦੀਪ ਦੀ ਸੁਪਰਵੀਜ਼ਨ ਚ ਔਰ ਉਹ ਉਸ ਤੋਂ ਬਾਅਦ ਜਿਹੜਾ ਤੀਸਰਾ ਬੰਦਾ ਫੜਿਆ ਸੰਦੀਪ ਸਨ ਆਫ ਦਲੇਰ ਸਿੰਘ ਵਿਲੇਜ ਕੋਟਲੀ ਵਸਾਵਾ ਸਿੰਘ ਤਹਿਸੀਲ ਪੱਟੀ ਡਿਸਟ੍ਰਿਕਟ ਤਰਨਤਾਰਨ ਇਹ ਬੜਾ ਇੰਪੋਰਟੈਂਟ ਕੈਚ ਹੈ 9 ਕਿਲੋ ਦੇ ਕਰੀਬ ਇਹ ਤੋਂ ਬਰਾਮਦਗੀ ਹੋਈ ਹੈ ਜਿਹਦਾ ਆਪਾਂ ਦੇਖੀਏ ਪਿਛੋਕੜ 30 ਸਾਲ ਦੀ ਇਹਦੀ ਉਮਰ ਹੈ ਸੰਦੀਪ ਦੀ ਐਗਰੀਕਲਚਰ ਦਾ ਕੰਮ ਕਰਦਾ ਹੈ ਔਰ ਪਲੱਸ 2 ਪਾਸ ਹੈ ਪਹਿਲਾ ਕੋਈ ਕੇਸ ਨਹੀਂ ਹੈ ਪਰ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਹੈ ਉਹ ਚ ਬੜੀ ਰਿਵੀਲਿੰਗ ਗੱਲ ਹੈ ਕਿ ਇੰਪੋਰਟੈਂਟ ਗੱਲ ਹੈ ਸਾਹਮਣੇ ਆਈ ਹੈ ਕਿ 2000 18 ਤੋਂ ਇਹ तकरीबन ਲਗਾਤਾਰ ਕੰਮ ਕਰ ਰਿਹਾ ਹੈ ਬਾਰਡਰ ਦੇ ਉੱਤੇ ਦਾ ਪਿੰਡ ਹੈ ਔਰ ਫਿਜ਼ੀਕਲੀ ਕਾਫੀ ਐਕਟਿਵ ਹੈ ਇਹ ਬੰਦਾ ਇਹ ਜਾ ਕੇ ਜਿਹੜੀ ਕੋਈ ਆਪਣੇ ਛੋਟਾ-ਮੋਟਾ ਨਾਲਾ ਹੁੰਦਾ ਕੋਈ ਡਰੇਨ ਹੁੰਦੀ ਹੈ ਉਹਦੇ ਛੁਪ ਜਾਂਦਾ ਜਾ ਕੇ ਔਰ ਉੱਥੇ ਹੀ ਇਹ ਬੈਠ ਕੇ ਰਿਸਿਵ ਕਰਕੇ ਉੱਥੇ ਹੀ ਝੋਲੇ ਚ ਪਾ ਕੇ ਜਿਹੜੀ ਇਹ ਡਰੱਗ ਦੇ ਪੈਕੇਟ ਉਥੋਂ ਲੈ ਆਉਂਦਾ ਆਪਣੇ ਪਰਨੇ 'ਚ ਵੀ ਬੰਨ ਲੈਂਦਾ ਕਈ ਵਾਰੀ ਉਥੋਂ ਲਿਆ ਕੇ ਆਪਣੇ ਘਰ ਲੈ ਆਉਂਦਾ ਸੋ ਜੇ ਇਹਦਾ ਆਪਾਂ ਜੋ ਇੰਟਰੋਗੇਸ਼ਨ 'ਚ ਆਇਆ ਹੈ ਸੰਦੀਪ ਸਿੰਘ ਨੇ ਤਕਰੀਬਨ 200 ਕਿਲੋਗ੍ਰਾਮ ਦੇ ਕਰੀਬ ਆਪ ਮੰਨੇ ਆ ਵੀ ਇਸ ਤੋਂ ਇਹਦੇ ਤੋਂ ਵਾਧੇ ਹੋ ਸਕਦੀ ਘਟ ਨਹੀਂ ਹੋ ਸਕਦੀ ਮੈਂ 2018 ਤੋਂ ਇੰਨੀ ਨੇ ਹਿਰੋਇਨ ਬਾਰੇ ਕੰਫੈਸ ਕੀਤਾ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਸੈਟਬੈਕ ਹੈ ਇਸ ਡਰੱਗ 카ਟਲ ਨੂੰ ਕਿਉਂਕਿ ਇੰਨਾ ਲੰਬਾ ਸਮੇਂ ਤੋਂ ਇਹ ਬੰਦਾ ਕੰਮ ਕਰ ਰਿਹਾ ਔਰ ਕਿਸੇ ਦੀ ਨਿਗਾਚ ਨਹੀਂ ਆਇਆ ਕੋਈ ਪੁਰਾਣਾ ਕੇਸ ਵੀ ਨਹੀਂ ਹੈ ਔਰ ਬੜੇ ਆਰਾਮ ਨਾਲ ਕੰਮ ਕਰ ਰਿਹਾ ਸੀ ਸੋ ਮੈਂ ਆਪਣੀ ਸਾਰੀ ਟੀਮ ਜਿਹਦੀ ਸੁਪਰਵਾਈਜ਼ਨ ਕਰਿਆ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਜਗਵਿੰਦਰ ਸੰਧੂ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਸਿੰਘ ਇੰਸਪੈਕਟਰ ਮੌਲਤ ਸੀਆਈਏ ਸਟਾਫ ਦੇ ਇੰਚਾਰਜ ਔਰ ਯੋਨਹੀਂ ਸਾਰੀ ਟੀਮ ਇਹਨਾਂ ਨੇ ਬਹੁਤ ਮਿਹਨਤ ਕੀਤੀ ਔਰ ਪ੍ਰੋਫੈਸ਼ਨਲੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹ ਕੰਮ ਕੀਤਾ ਹੈ ਇਹਦੇ ਜਿਹੜੀ ਅਗਲੀ ਗੱਲ ਹੈ ਉਹ ਡਰਗ ਮੰਨੀ ਔਰ ਬਾਕੀ ਜਿਹੜਾ ਹਵਾਲਾ ਇਹਦੇ ਲਿੰਕੇਜਸ ਬਾਰੇ ਗੱਲ ਹੈ ਉਹ ਸਾਡਾ ਆਪਰੇਸ਼ਨ ਚੱਲ ਰਿਹਾ ਉਹ ਇਸ ਸਟੇਜ ਤੇ ਤੁਹਾਡਾ ਸ਼ੇਅਰ ਨਹੀਂ ਕੀਤਾ ਜਾ ਸਕਦਾ ਉਹਦੇ ਤੇ ਬੰਦਾ ਵੀ ਪਿੰਪੁਆਇੰਟਡ ਹੈ ਉਤੇ ਕਾਰਵਾਈ ਹੋ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਲੱਖਾਂ ਚ ਸਾਨੂੰ ਡਰਗ ਮੰਨੀ ਵੀ ਇੱਥੇ ਬ੍ਰਾਮਧ ਹੋਏਗੀ ਸੋ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਮੈਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਮੰਨਦਾ ਕਿ 10 ਕਿਲੋ ਪਲੱਸ ਜਿਹੜਾ ਫਰਿਆ ਜਾਣਾ ਔਰ ਸਾਰਾ ਐਡਜੋਇਨਿੰਗ ਡਿਸਟ੍ਰਿਕਟ ਦਾ ਹੈ ਆ ਸੋ ਇਹਦੇ ਚ ਸਾਡੀ ਇਸ ਸਾਲ ਦੇ ਵਿੱਚ ਜਿਹੜੀ ਹੀਰੋਇਨ ਰਿਕਵਰੀ ਹੈ ਉਹਨੂੰ ਹੋਰ ਵੀ ਬੜੀ ਵੱਡੀ ਪੂਛੜੀ ਹੈ ਆਲਰੇਡੀ ਹੰਡਰਡ ਦੇ ਨੇੜੇ ਅਸੀਂ ਪਹੁੰਚ ਚੁੱਕੇ ਆ ਸੋ ਬੜੀ ਜਲਦੀ ਇਹ ਚ ਅਸੀਂ ਜਿਹੜੀ ਆ ਬਾਕੀ ਜਿਹੜੀਆਂ ਇਹਦੀ ਕਾਰਵਾਈਆਂ ਨੇ ਉਹਨਾਂ ਤੇ ਵੀ ਕਰਾਂਗੇ ਜਿਵੇਂ ਕਿ ਪ੍ਰੋਪਰਟੀਆਂ ਨੇ ਜੰਪ ਜਿਹਨ ਦੋ ਮੋਟਰਸਾਈਕਲ ਫੜੇ ਗਏ ਆ ਸਾਰੀ ਇਹ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਔਰ ਪ੍ਰੋਪਰਟੀ ਦੇ ਤੇ ਬੈਂਕ ਅਕਾਊਂਟਸ ਔਰ ਫਾਈਨੈਂਸ਼ੀਅਲ ਐਂਗਲ ਸਾਰਾ ਅਸੀਂ ਇਹਦੇ ਤੇ ਇਨਵੈਸਟੀਗੇਟ ਕਰਦੇ ਕਿੰਨੇ ਸਾਲ ਤੋਂ ਕੰਮ ਕਰ ਰਿਹਾ ਸੀ 2018 ਤੋਂ ਲੈ ਕੇ ਬੰਦਾ ਤਕਰੀਬਨ ਕੰਮ ਕਰ ਰਿਹਾ ਮੈਂ ਤੁਹਾਨੂੰ ਜਿਹਨੇ ਦੱਸਿਆ 200 ਕਿਲੋ ਗ੍ਰਾਮ ਦੇ ਕਰੀਬ ਤੋਂ ਆਪ ਮੰਨਦਾ ਹੈ ਔਰ ਪਾਕ ਬੇਸ ਜਿਹੜੇ ਸਮਗਲਰਸ ਨੇ ਉਹਨਾਂ ਦਾ ਬਹੁਤ ਜ਼ਿਆਦਾ ਕੌਨਫੀਡੈਂਸ ਵਾਲਾ ਬੰਦਾ ਹੈ ਔਰ ਉਹਦੇ ਉਹੀ ਜਿਹੜੀ ਇਹਦੇ ਚ ਇੱਕ ਹੋਰ ਵੀ ਗੱਲ ਆਈ ਹੈ ਕਿ ਹਿੰਦੁਸਤਾਨ ਦੇ ਬੰਦੇ ਆਪਸ ਕਿੱਦਾਂ ਮਿਲਾਏ ਜਾ ਰਹੇ ਆ ਇਸ ਕੇਸ 'ਚ ਬੜੀ ਇੱਕ ਨਵੀਂ ਇਹ ਗੱਲ ਆਈ ਹੈ ਕਿ ਬਾਹਰੋਂ ਪਾਕਿਸਤਾਨ ਵਾਲੇ ਬੰਦੇ ਹੀ ਦੱਸ ਦਿੰਦੇ ਵੀ ਫਲਾਨਾ ਬੰਦਾ ਵੀ ਹੈਗਾ ਤੁਹਾਡੇ ਲਾਗੇ ਰਹਿੰਦਾ ਉਹਨੂੰ ਵੀ ਆਪਣੇ ਨਾਲ ਸ਼ਾਮਲ ਕਰਕੇ ਉਹਦਾ ਨੈਟਵਰਕ ਜਿਹੜਾ ਬਰੌਡਨ ਕਰ ਦਿੱਤਾ ਜਾਂਦਾ ਆਪਸ ਵਿੱਚ ਦੇ ਪੰਜਾਬ ਦੇ ਬੈਠੂ ਪੜਦੇ ਨੇ ਪੰਜਾਬ ਵੀ ਆਪਣੇ ਆਲੇ ਦੋਲੇ ਜਿਹੜਾ ਉਹ ਆਕਾਸ਼ ਹੈ ਇਹ ਦੋਨੇ ਬੰਦੇ ਕੀਮਾ ਕੱਲਾਂ ਦੇ ਆ ਇਹ ਬੰਦਾ ਪੱਟੀ ਦਾ ਹੈ ਜਿਹੜਾ ਸਮਗਲਰ ਮੇਨ ਮਤਲਬ ਰਸੀਵਰ ਹੈ ਸੰਦੀਪ ਸੋ ਪਾਕਿਸਤਾਨ ਬੇਸ ਜਿਹੜੇ ਸਮਗਲਰ ਨੇ ਉਹੀ ਇਹਨਾਂ ਨੂੰ ਲਾ ਦਿੰਦੇ ਵੀ ਇਹਨਾਂ ਨੂੰ ਵੀ ਦੇ ਦੇ ਇਹਨਾਂ ਨੂੰ ਦੇ ਦੇ ਨਾਲ ਜੋੜ ਲਓ ਇਹ ਤੇਰੀ ਮਦਦ ਕਰਨਗੇ ਸੋ ਇਹ ਇੱਕ ਜਿਹੜਾ ਨਵੀਂ ਇਨਵੈਸਟੀਗੇਸ਼ਨ ਦਾ 파ਟ ਮੈਂ ਸਮਝਦਾ ਔਰ ਇੰਨਾ ਪੁਰਾਣੇ ਜਿੰਨੇ ਆਪਾਂ ਪਿੱਛੇ ਰਿਕਵਰੀਜ਼ ਕੀਤੀਆਂ ਜ਼ਿਆਦਾਤਰ ਲੋਕ ਪੁਰਾਣੇ ਕੇਸਾਂ ਚ ਇਨਵੋਲਡ ਹੁੰਦੇ ਆ ਆ ਕੇ ਬੇਲ ਤੇ ਦੁਆਰਾ ਕੰਮ ਕਰਨ ਲੱਗ ਜਾਂਦੇ ਆ ਪਰ ਇਹ ਬੰਦਾ ਅਨ ਨੋਟਿਸ ਜਾ ਰਿਹਾ 2018 ਤੋਂ ਇਟ ਇਸ A ਵੈਰੀ 빅 ਕੈਚ ਕਿਉਂਕਿ ਕਿਸੇ ਦੇ ਵੀ ਨਿਗਾਚ ਨਹੀਂ ਔਰ ਆਮ ਨਾਲ ਆਪਣਾ ਚੁੱਪ ਕਰਕੇ ਕੰਮ ਕਰ ਰਿਹਾ ਕੰਮ ਕੀ ਰਿਹਾ ਕਿ ਐਡਾ ਵੱਡਾ ਬੰਦਾ ਨਾ ਕੋਈ ਬੰਦਾ ਬੇਸਿਕਲੀ ਨਾ ਬੜਾ ਲੋ ਲੋ ਲਾਈਨ ਔਰ ਲੋ ਪ੍ਰੋਫਾਈਲ ਹੈ ਇਹਨੇ ਸਮਾਨ ਚੁੱਕਣਾ ਚੁੱਪ ਕਰਕੇ ਆਪਣੇ ਕਿਥੇ ਡੈਸਟੀਨੇਸ਼ਨ ਤੇ ਫੜਾ ਦੇਣਾ ਕਿਸੇ ਨਾਲ ਬਹੁਤਾ ਇਹ ਮਿਕਸ ਅਪ ਨਹੀਂ ਹੋਇਆ ਔਰ ਦੂਸਰਾ ਇਹ ਦੀ ਮੂਮੈਂਟ ਜਿਹੜੀ ਮੈਂ ਹੋਰ ਸਮਝਦਾ ਕਿ ਬਚਣ ਦਾ ਕਾਰਨ ਇਹ ਹੈ ਕਿ ਬੰਦਾ ਇਕੱਲਾ ਆਪਰੇਟ ਕਰ ਰਿਹਾ ਸੀ ਇਹਨੇ ਕਿਸੇ ਬੰਦੇ ਨੂੰ ਵਿੱਚ ਸ਼ਾਮਲ ਨਹੀਂ ਕੀਤਾ ਨਾ ਕਿਸੇ ਘਰ ਦੇ ਨੂੰ ਨਾ ਕਿਸੇ ਹੋਰ ਦੋਸਤ ਨੂੰ ਚੁੱਪ ਕਰਕੇ ਕੱਲਾ ਗਿਆ ਆਰਾਮ ਨਾਲ ਬੈਠ ਗਿਆ ਲੰਮਾ ਪੈ ਗਿਆ ਜਦੋਂ ਡਰੋਨ ਆਈ ਉਹਦੇ ਤੋਂ ਡਰਾਪਿੰਗ ਹੋਈ ਸਮਾਨ ਚੁੱਕਿਆ ਆਪਣੇ ਚੁੱਪ ਕਰਕੇ ਬੰਨ ਕੇ ਆਪਣੇ ਘਰ ਲੈ ਆਂਦਾ ਉੱਥੇ ਰੱਖ ਲਿਆ ਨਾਲ ਦੀ ਨਾਲ ਡਿਸਪੋਜ਼ਲ ਕਰਾ ਦਿੰਦਾ ਘਰ ਵੀ ਕੀ ਕਰਦਾ ਸੀ ਕਿ ਕੀ ਕੰਮ ਕੀ ਕਰਦਾ ਵਾ ਇਹ ਵੈਸੇ ਆਮ ਜਿਹੜਾ ਹੈਗਾ ਇਹਦਾ ਐਗਰੀਕਲਚਰ ਦਾ ਹੀ ਕੰਮ ਹੈ ਕੋਈ ਜ਼ਿਆਦਾ ਹਾਂ ਤੇ ਘਰ ਦਾ ਪਪਾ ਜਿੰਦਾ ਨਾਲ ਸਾਰਾ ਨਿਕਿਆ ਤੋਂ ਕੰਮ ਕਰਦਾ ਨਾਰਮਲ ਨਾਰਮਲ ਹੈ ਇਹ ਵਿੱਚ 4-5 ਏਕੜ ਵਾਲੇ ਜ਼ਿਮੀਂਦਾਰ ਹੁੰਦੇ ਆ ਉਹ ਹੁਣ ਸਾਰੇ ਜਿਹੜੇ ਇਹਦੀ ਅਸੀਂ ਡਰਗ ਮਨੀ ਵਾਲਾ ਟ੍ਰੇਲ ਹੈ ਮੈਂ ਤੁਹਾਨੂੰ ਦੱਸਿਓ ਅਜੇ ਅਸੀਂ ਸ਼ੇਅਰ ਨਹੀਂ ਕਰ ਰਹੇ ਉਹਦੇ 'ਚ ਅਸੀਂ ਬੰਦਾ ਪਿੰਪੁਆਇੰਟ ਕਰ ਲਿਆ ਉਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਹੋਰ ਵੀ ਲੋਕ ਸਰ ਹੈਗੇ ਨੇ ਹਾਂਜੀ ਹਾਂਜੀ ਬਿਲਕੁਲ ਸੇਖੀ ਸਾਹਿਬ ਕਰ ਰਿਹਾ ਐ ਨੈਚਰਲੀ ਹੋਰ ਬਹੁਤ ਬੰਦੇ ਜੁੜੇ ਹਾਂ ਕਾਫੀ ਲੰਬਾ ਇਹਦਾ ਲਿੰਕੇਜਸ ਹੈਗੇ ਪਰ ਸਾਲ ਬੜੇ ਹੋ ਗਏ ਸੋ ਫਰੈਸ਼ ਵਾਲੇ ਤਾਂ ਡੈਫੀਨਿਟਲੀ ਕਿਉਂਕਿ ਦੂਜੇ ਫੋਨ ਫਾਨ ਚੇਂਜ ਵੀ ਕਰ ਲੈਂਦੇ ਆਪਣੇ ਹੋਰ ਕਈ ਜਿਹੜੇ ਪ੍ਰੋਕਾਸ਼ਨ ਲੈਂਦੇ ਆ ਸੋ ਜਿੰਨਾ ਪੋਸਿਬਲ ਹੋਇਆ ਉਹਦੇ ਡੀਪਰ ਅਸੀਂ ਇਨਵੈਸਟੀਗੇਟ ਕਰਾਂਗੇ ਸਰ ਪਾਕਿਸਤਾਨ ਚ ਕੋਈ ਨਾ ਲਿੰਕ ਵਿੱਚ ਉਥੋਂ ਦੇ ਦੋਸ਼ਮਗਲਰ ਨੇ ਜੀ ਜਿਹੜੇ ਸਾਹਮਣੇ ਆਏ ਆ ਉਹ ਕਾਫੀ ਇੰਪੋਰਟੈਂਟ ਬੰਦੇ ਨੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਕਿਉਂਕਿ ਉਹ ਵਰਚੁਅਲ ਨੰਬਰਸ ਨੇ ਹੋਰ ਨਹੀਂ ਉਹਨਾਂ ਤੇ ਵਰਕਿੰਗ ਚੱਲ ਰਹੀ ਹੈ ਸਰ ਪਾਕਿਸਤਾਨ ਦੇ ਸਮਗਲਰ ਹੈ ਉਹਨਾਂ ਦੇ ਲਿੰਕ ਇੰਡੀਆ ਦੇ ਕਿੰਨੇ ਲੋਕਾਂ ਨਾਲ ਗਏ ਦੇਖੋ ਤੁਹਾਨੂੰ ਮੈਂ ਦੱਸਿਆ ਨਾ ਜਿਵੇਂ ਨੈਟਵਰਕ ਹੀ ਸੰਦੀਪ ਸਿੰਘ ਦਾ ਉਹ ਬਣਵਾ ਰਿਹਾ ਸੋ ਦੈਟ ਮੀਨਸ ਉਹਨਾਂ ਦਾ ਬ੍ਰਾਡ ਬ੍ਰਾਡ ਨੈਟਵਰਕ ਆਪਾਂ ਸਮਝ ਸਕਦੇ ਹਾਂ ਕਾਫੀ ਮਤਲਬ ਵਾਸਟ ਹੈਗਾ ਕਿਉਂਕਿ ਮੌਨਟਰ ਦੇ ਲੋਕ ਜਿਹੜੇ ਪਿੰਡਾਂ ਨੂੰ ਦਵਾ ਦਵਾ ਉਹ ਕਿਸੇ ਨਾ ਕਿਸੇ ਬਹਾਨੇ ਨਾਲ ਨੰਬਰ ਤੇ ਲੈ ਕੇ ਜਾਂ ਪ੍ਰੋਫਾਈਲ ਨਾਲ ਉਹ ਲਿੰਕ ਪੈਦਾ ਹੋ ਜਾਂਦੇ ਆ ਕਿਤੋਂ ਕਿ ਥੈਂਕ ਯੂ ਜੀ ਆਕਾਸ਼ ਦੀਪ ਸਿੰਘ ਆਕਾਸ਼ ਦੀਪ ਸਿੰਘ ਇੱਕ ਇੱਕ ਆਕਾਸ਼ ਐਲੀਅਸ ਮੋਟੂ ਹੈ ਮੋਢਾ ਥਰਡ ਹੈ ਸੰਦੀਪ ਸਿੰਘ ਜਿਹੜਾ ਮੇਨ ਹੈ ਇਹਨੂੰ ਫਸਾਇਆ ਕਿਵੇਂ ਲਾਲਚ ਜੀ ਦਿੱਤਾ ਬਾਕੀ ਜਿਹੜੇ ਦੋ ਸਾਥੀਆ ਰੋਲ ਦੇ ਕੀ ਲਾਲਚ ਤਾਂ ਤੁਹਾਨੂੰ ਪਤਾ ਹੀ ਹੈ ਵੀ ਇਸ ਚ ਡਰੱਗ ਦੇ ਵਿੱਚ ਸਾਰਾ ਫਾਈਨੈਂਸ਼ੀਅਲ ਐਂਗਲ ਹੀ ਲੋਕੀ ਉਸੇ ਬੜੀ ਜਲਦੀ ਇਸੇ ਫਾਸ ਜਾਂਦੇ ਆ ਕਿ ਆਪਾਂ ਦਾ ਚਾਰ ਪੈਸੇ ਜਲਦੀ ਕਮਾ ਲਈਏ ਕੋਈ ਪਰਚਾ ਕਿਸੇ ਦੇ ਨਹੀਂ ਕਿਸੇ ਦੇ ਵੀ ਨਹੀਂ ਇਹ ਹੀ ਇੰਪੋਰਟੈਂਟ ਗੱਲ ਹੈ ਜੀ ਔਰ 2018 ਤੋਂ ਬੰਦਾ ਇੰਨਾ ਕੰਮ ਕਰ ਰਿਹਾ ਇਟਸ ਅ ਬਿਗ ਥਿੰਗ ਠੀਕ ਹੈ ਥੈਂਕ ਯੂ ਜੀ